ਐਸੀ ਪਾਰਟੀ ਆ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ, ਜਿਹੜੇ ਹਰ ਵਰਗ ਦੀ ਇੱਜ਼ਤ ਕਰਦੇ ਆ। ਧਰਮ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਨਾ ਕਿਸੇ ਨੂੰ ਲੜਾਉਂਦੇ ਆ, ਨਾ ਭੜਕਾਉਂਦੇ ਆ। ਅਸੀਂ ਤਾਂ ਹੱਥ ਬੰਨ੍ਹ ਕੇ ਲੋਕਾਂ ਦੇ ਕੁੰਡੇ ਖੜਕਾਉਂਦੇ ਆ, ਉਸੇ ਨਾਲ ਹੀ ਲੋਕ ਆਪਾਂ ਨੂੰ ਪਿਆਰ ਦਿੰਦੇ ਆ ਕਿ ਭਾਈ ਤੁਸੀਂ ਤਾਂ ਸਾਡੇ ਵਰਗੇ ਹੀ ਹੋ। ਮੇਰੀ ਮਾਂ ਨੂੰ ਕਿਤੇ ਉਹਨਾਂ ਨੇ ਟੈਲੀਵਿਜ਼ਨ ਵਾਲੇ ਆ ਗਏ ਕੋਈ ਉੱਥੇ, ਕਿਉਂਕਿ ਪਿੰਡ ਰਹਿੰਦੇ ਆ ਬੇਬੇ, ਸ਼ਹਿਰ 'ਚ ਜੀਣ ਲੱਗਦਾ ਜ਼ਿਆਦੇ, ਤੇ ਪਿੰਡ ਕੋਈ ਆ ਗਿਆ ਟੀਵੀ ਵਾਲਾ, ਕਹਿੰਦੇ ਕਿੰਨੇ ਦਿਨ ਹੋ ਗਏ ਤੈਨੂੰ ਭਗਵੰਤ ਨੂੰ ਮਿਲੇ ਨੂੰ? ਬੇਬੇ ਕਹਿੰਦੀ ਭਾਈ ਅੱਜ ਸੈਂਤੀ ਦਿਨ ਹੋ ਗਏ। ਲੈ ਸੈਂਤੀ ਦਿਨ, ਕਹਿੰਦੇ ਲੈ ਮਹੀਨੇ ਤੋਂ ਉੱਪਰ ਹੋ ਗਿਆ। ਤੇ ਸੈਂਤੀ ਸੈਂਤੀ ਦਿਨ ਦੇਖੋ ਤੁਸੀਂ ਆਪ ਆਪਦੇ ਮੁੰਡੇ ਨੂੰ ਨਹੀਂ ਮਿਲ ਸਕਦੇ, ਕੀ ਕਹਿਣਾ ਚਾਹੋਗੇ? ਕਹਿੰਦੀ ਫਿਰ ਕੀ ਹੁੰਦਾ?
ਪਰ ਮੈਂ ਟੈਲੀਵਿਜ਼ਨ ਤੇ ਦੇਖਦੀ ਆ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੁੰਦਾ, ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ,
ਕਦੇ ਆਂਗਣਵਾੜੀ ਵਾਲੀਆਂ ਕੋਲ ਖੜਾ ਹੁੰਦਾ, ਕਦੇ ਕਿਸੇ ਨੂੰ ਮਿਲੀ ਜਾਂਦਾ ਹੁੰਦਾ। ਸੋ ਜਿਹੜਾ ਇਹ ਸਿਰ ਪਲੋਸਣਾ ਜਿਹੜਾ ਹੁੰਦਾ, ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ, ਪਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ। ਮਾਵਾਂ ਦਾ ਸਿਰ ਪਲੋਸਣਾ, ਭੈਣਾਂ ਦੀਆਂ ਦੁਆਵਾਂ, ਜੇ ਕਿਤੇ ਦੋਨੇ ਮਿਲ ਜਾਣ ਤਾਂ ਦੁਨੀਆ ਦੀ ਕੋਈ ਮੰਜ਼ਿਲ ਐਸੀ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕੇ।